ਸ਼ਰਾਬ ਦੇ ਠੇਕੇ ਨੂੰ ਲੈ ਕੇ ਜਿਹੜਾ jalandhar ਦੇ ਕਪੂਰਥਲਾ ਚੌਂਕ ਦੇ ਵਿੱਚ ਭਾਰੀ ਵਿਰੋਧ ਹੋ ਰਿਹਾ।
ਸਾਡਾ ਤਰਨਤਾਰਨ ਦੋਵੇਂ
ਮੌਕੇ ਤੇ ਨਿਹੰਗ ਸਿੰਘ ਪਹੁੰਚੇ ਹੋਏ ਆ। ਬਾਹਰ ਪਿੱਛੇ ਕਰ ਲਾ ਮੜੀ।
ਆਈਦੇ ਆ, ਦੋਵੇਂ ਟਰਾਈ ਸਿਟੀਆਂ ਵਾ, ਉਹਦੇ ਵਿੱਚ ਪ੍ਰੋਪਰ ਉਹਨਾਂ ਵਾਲ ਬਣਾਈ ਆ ਵੀ ਇਹਦੇ ਇਹ ਤੋਂ ਅੱਗੇ ਬਾਹਰ ਠੇਕੇ ਖੋਲ ਸਕਦੇ ਆ।
ਉਧਰ ਦੁਕਾਨ ਦੇਖ ਲਓ ਜਾਂ ਉਧਰ ਦਿਖਾ ਦਿਓ, ਦੋ ਚਾਰ ਦਿਨਾਂ ਦੀ ਦੁਕਾਨ।
jalandhar ਇੱਕ ਜਨਰਲ ਜ਼ਿਲ੍ਹਾ, ਇਹਦੇ ਵਿੱਚ ਇਸ ਤਰ੍ਹਾਂ ਦੀ ਕਿਸੇ ਵੀ ਨਹੀਂ ਆਏਗੀ।
ਉਹੀ ਉਹੀ ਮੈਂ ਕਹਿ ਰਿਹਾ ਨਾ,
ਇਹ ਤਾਂ ਫਿਰ ਉਹਦਾ ਤੁਸੀਂ ਮਸਲਾ ਉਠਾਓ ਵੱਡੇ ਲੈਵਲ ਤੇ ਉੱਠੇ।
ਚਲੋ ਇੱਕ ਵਾਰ ਗੱਲ ਇੱਧਰ।
ਸੋ ਦੱਸ ਦਈਏ ਕਿ ਲਗਾਤਾਰ ਹੀ ਜਿਹੜਾ jalandhar ਦੇ ਵਿੱਚ ਅਕਸਰ ਹੀ ਜਿਹੜਾ ਦੇਖਣ ਨੂੰ ਮਿਲਦਾ ਕਿ ਜਿਹੜਾ ਸ਼ਰਾਬ ਦੇ ਠੇਕਿਆਂ ਦੇ ਉੱਪਰ ਵਿਰੋਧ ਆ ਜਿਹੜਾ ਜਤਾਇਆ ਜਾਂਦਾ।
ਕੋਈ ਗੱਲ ਨਹੀਂ, ਕੋਈ
ਸੋ ਕਪੂਰਥਲਾ ਚੌਂਕ ਦੇ ਵਿੱਚ ਵੀ ਜਿਹੜਾ ਇਸ ਚੀਜ਼ ਦਾ ਜਿਹੜਾ ਵਿਰੋਧ ਆ ਜਿਹੜਾ ਜਤਾਇਆ ਗਿਆ।
ਕੱਲ ਡੋਗਰਾ ਸਾਹਿਬ ਨੂੰ ਮਿਲ ਕੇ ਆਇਆ। ਉਸ ਤੋਂ ਇਲਾਵਾ ਸਾਡੇ ਐਮਐਲਏ ਸਾਹਿਬ ਐਮਐਲਏ ਸਾਹਿਬ ਨੇ ਇਹਦੇ ਇਹਦੇ ਇੱਕ ਮਿੰਟ, ਲਫ਼ਜ਼ ਕੀ ਸਨ?
ਸਰ, ਸਾਡੇ ਵੱਲੋਂ ਨਾ ਠੇਕਾ ਬੰਦ ਆ, ਤੁਸੀਂ ਦੋ ਅੱਜ ਜਾਂ ਕੱਲ ਆ ਜਾਓ,
ਇੱਕ ਮਿੰਟ, ਇੱਕ ਮਿੰਟ, ਲਫ਼ਜ਼ ਕੀ ਸਨ? ਡਾਕਟਰ ਸਾਹਿਬ, ਤੁਸੀਂ ਦੱਸੋ ਜੀ। ਕੱਲ ਐਮਐਲਏ, ਇੱਕ ਮਿੰਟ, ਆਹ ਦੱਸੋ ਜੀ, ਐਮਐਲਏ ਸਾਹਿਬ ਦੇ ਲਫ਼ਜ਼ ਕੀ ਸਨ?
Sentiments of the Sikh people.
ਮੇਰੀ ਇੱਕ ਇੱਕ ਮੇਰੀ ਗੱਲ ਸੁਣੋ, ਐਵੇਂ ਬਾਰ-ਬਾਰ ਹੁਣ ਗੱਲਾਂ ਉਹ ਨਾ ਕਰੀ ਚਲੋ, ਗੱਲ ਨੂੰ ਇੱਥੇ ਠੰਡੀ ਪੈਣ ਦਿਓ। ਤੁਸੀਂ ਜਿੱਦਣ ਦਾ ਟਾਈਮ ਰੱਖਣਾ ਰੱਖ ਲਓ, ਉੱਥੇ ਬਹਿ ਕੇ ਬਸ
ਆ ਜਾਓ ਅੱਜ ਸ਼ਾਮਾਂ ਨੂੰ, ਸਵੇਰੇ ਆ ਜਾਓ, ਅੱਜ ਸ਼ਾਮਾਂ ਨੂੰ ਆ ਜਾਓ।
ਠੀਕ ਹੈ, ਬਹੁਤ ਵਧੀਆ,
ਨਹੀਂ, ਆਪਾਂ ਇੱਥੇ ਕਰਾਂਗੇ ਜੀ।
ਨਹੀਂ ਲੈ, ਇਸ ਤਰ੍ਹਾਂ ਨਹੀਂ ਕੋਈ ਜੀ, ਇਸ ਇਸ ਤਰ੍ਹਾਂ ਕੀ ਦੇਵਾਂਗੇ ਤੁਹਾਨੂੰ ਅਸੀਂ?
ਨਹੀਂ ਨਹੀਂ, ਇਦਾਂ ਨਹੀਂ ਹੈ।
ਠੇਕਾ ਤੁਹਾਨੂੰ ਬੰਦ ਹੈ, ਠੇਕਾ ਬੰਦ ਹੈ ਜੀ, ਜੇ ਜ਼ਬਾਨ ਹੁੰਦੀ ਆ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ, ਵਿਸ਼ਵਾਸ ਹੈ ਜੀ ਤੁਹਾਨੂੰ।
ਜੇ ਠੇਕਾ ਖੋਲੋ, ਅਸੀਂ ਕਾਰਵਾਈ ਕਰਾਂਗੇ ਉੱਤੇ। ਹੋਰ ਦੱਸੋ,
ਸਰ, ਉੱਤੇ ਪ੍ਰੋਪਰਟੀ ਡੀਲਰ ਦਾ ਲੱਗਾ ਜੀ ਬੋਰਡ ਤੇ। ਸਰ, ਉੱਤੇ ਪ੍ਰੋਪਰਟੀ ਡੀਲਰ ਦਾ ਬੋਰਡ ਲੱਗਾ ਉੱਤੇ।
ਤੁਸੀਂ ਦੱਸੋ ਕਦੋਂ ਆਉਣਾ?
ਆਹ ਚਾਰ ਵਜੇ ਦਾ ਟਾਈਮ, ਆ ਜਾਓ ਕੱਲ ਆ ਜਾਓ, ਭਾਵੇਂ ਅੱਜ ਆ ਜਾਓ, ਜਦੋਂ ਮਰਜ਼ੀ
ਕੱਲ ਕੱਲ ਬਹਿ ਜਾਣਾ, ਕੱਲ
ਆਏ ਸੀ ਵੀ ਸਾਹਿਬ।
ਆ ਜਾਓ।
ਅੱਜ ਬਣਾ ਅੱਜ ਬਹਿ ਜਾਓ, ਕੱਲ ਬਣਾ ਕੱਲ ਬਹਿ ਜਾਓ, ਦੱਸੋ ਕਦੋਂ।
ਅੱਜ ਕਿੱਥੇ ਦੱਸੋ, ਕਿੱਥੇ ਮਿਲਣਾ ਦੱਸੋ?
ਇਹਨਾਂ ਦੇ ਇਹਨਾਂ ਦੇ ਆਫਿਸ।
ਦਫ਼ਤਰ ਆ ਜਾਓ, ਸਾਈ ਦਫ਼ਤਰ ਆ ਜਾਓ, ਆ ਜਾਓ।
ਤੁਹਾਡੇ ਤੋਂ ਤਾਂ ਚਲੋ ਜੀ, ਹੁਣੇ ਆ ਰਹੇ ਆ ਪਿੱਛੇ।
ਤੁਸੀਂ ਕੀ ਹੈ,
ਚਲੋ ਆ
ਸਾਰੇ ਨਾਲ ਸਾਰੀਆਂ ਸੰਗਤਾਂ ਚਲੋ ਜੀ।
ਨਹੀਂ ਸਾਰੇ ਨਹੀਂ, ਤੁਸੀਂ ਜਿਹੜੇ ਮੇਅਰ ਬਹੁਤ ਬੰਦੇ
ਨਹੀਂ ਜਾਣਗੇ।
ਸੋ ਦੇਖ ਸਕਦੇ ਹੋ ਉੱਪਰ ਜਿਹੜਾ ਪ੍ਰੋਪਰਟੀ ਡੀਲਰ ਦਾ ਜਿਹੜਾ ਬੋਰਡ ਲੱਗਾ ਤੇ ਥੱਲੇ ਜਿਹੜਾ ਠੇਕਾ ਖੋਲਿਆ ਗਿਆ, ਉੱਥੇ ਵਿਰੋਧ ਜਿਹੜਾ ਜਤਾਇਆ ਜਾ ਰਿਹਾ ਇਸ ਚੀਜ਼ ਦਾ।
ਹਾਂ, ਇੱਕ ਵਜੇ ਜੀ, ਤਿੰਨ ਵਜੇ ਤੱਕ ਤੁਸੀਂ ਆ ਜਾਓ।
ਮੁਝੇ ਆ
ਠੀਕ ਹੈ, ਇੱਕ ਤਿੰਨ ਵਜੇ ਤੱਕ ਆ ਜਾਓ। ਔਰ ਸਾਡੇ ਅਫਸਰ ਵੀ ਬਾਹਰ ਸਰ, ਸਾਡੇ ਜਿਹੜੇ ਅਫਸਰ ਅਥਾਰਟੀ ਆ, ਉਹ ਵੀ ਕਦੇ ਇੱਧਰ ਉੱਧਰ ਗਏ ਹੋ ਸਕਦੇ ਇੱਕਦਮ ਤੇ ਮੁੜ ਕੇ ਤੁਸੀਂ ਕਹੋ ਵੇਟ ਕਰਾਈ ਆ, ਤੁਸੀਂ ਉੱਥੇ ਖਲਾ ਖਲੋ, ਤੁਸੀਂ ਤਾਂ ਸਾਨੂੰ ਸੱਦ ਕੇ ਵੇਟ ਕਰਾਉਂਦਾ ਜੋ
ਤੁਸੀਂ ਇੱਕ ਮੇਰੀ ਮੇਰੀ ਗੱਲ ਸੁਣੋ ਇੱਧਰ, ਮੇਰੀ ਗੱਲ
ਅਸੀਂ ਉੱਥੇ ਪ੍ਰਸ਼ਾਦਾ
ਅਸੀਂ ਉਹ
ਤਿੰਨ ਕੁ ਵਜੇ ਠੀਕ।
ਛਕਾਂਗੇ ਨਹੀਂ, ਫਿਕਰ ਨਾ ਕਰੋ।
ਉਹ ਸਰ ਫੇਰ ਵੀ ਹੁੰਦਾ ਹੀ ਆ, ਗਰਮੀ ਬੜੀ ਹੈ ਜੀ, ਇਹ ਤਾਂ ਤਿੰਨ ਵਜੇ ਕਿਹੜੀ ਗੱਲ ਹੈ?
ਬੰਦੇ ਹੋ, ਮੇਰੀ ਗੱਲ ਸੁਣੋ, ਤੁਸੀਂ ਟਾਈਮ ਭਾਵੇਂ ਹੁਣ ਦਾ ਰੱਖ ਲਓ, ਬੰਦੇ ਪੰਜ ਹੀ ਆਉਣਗੇ।
ਠੀਕ ਹੈ ਜੀ, ਮਿਹਰਬਾਨੀ। ਆ ਜਾਓ, ਤਿੰਨ ਵਜੇ ਆ ਜਾਓ ਜੀ, ਦਫ਼ਤਰ ਆ ਜਾਓ। ਇਹਨਾਂ ਨੂੰ ਪਤਾ ਦਫ਼ਤਰ ਦਾ, ਆ ਜਾਓ ਤਿੰਨ ਵਜੇ।
ਸਰ, ਕੀ ਪ੍ਰੋਟੋਕੋਲ ਕੀ ਸਰ ਇਹਦਾ ਦੱਸੋ ਥੋੜਾ ਠੇਕੇ ਦਾ। ਸਰ, ਪ੍ਰੋਟੋਕੋਲ ਕੀ ਹੁੰਦਾ, ਮਤਲਬ ਕਿ ਕੀ ਦਿੱਕਤ ਕੀ ਆਈ ਹੈ? ਨਹੀਂ, ਤੁਸੀਂ ਆਏ ਹੋ, ਮੌਕੇ ਤੇ ਆਏ ਹੋ, ਕੀ ਪ੍ਰੋਟੋਕੋਲ ਕੀ ਹੈ, ਕਿੰਨੀ ਜਿਹੜੀ ਲਾਈਨ ਦੇ ਵਿੱਚ ਖੋਲ ਸਕਦਾ ਠੇਕਾ ਜਾਂ ਕਿੱਦਾਂ
ਠੀਕ ਆ ਸਰ, ਜੇ ਪੰਜਾਹ
ਆ, ਕਿੰਨੇ ਗਜ ਦੀ ਦੂਰੀ ਖੋਲ ਸਕਦਾ ਆ ਚੀਜ਼ਾਂ?
ਨਹੀਂ ਖੋਲ ਸਕਦਾ, ਪੰਜਾਹ ਮੀਟਰ ਦੂਰੀ ਹੁੰਦੀ ਵੈਸੇ ਤੇ
ਹਾਂਜੀ, ਨਹੀਂ, ਇੱਕ ਠੇਕਾ ਇੱਥੇ ਨਾਲ ਆ, ਪਰ ਇੱਥੇ ਕੋਈ ਬੋਰਡ ਵੀ ਨਹੀਂ ਲੱਗਾ ਹੋਇਆ ਠੇਕੇ ਦਾ ਜਾਂ ਕੁਛ ਵੀ ਬਾਹਰ।
ਹਾਲੇ ਖੁੱਲਣ ਲੱਗਾ ਵੀ ਇਸ਼ੂ ਹੋਇਆ ਵਾ, ਬਸ ਅਸੀਂ ਦੇਖਦੇ ਆ ਕੀ ਮਸਲਾ ਹੁੰਦਾ ਜੀ।
ਪਰ ਦੇਖੋ, ਬੋਰਡ ਤੇ ਪ੍ਰੋਪਰਟੀ ਡੀਲਰ ਦਾ ਲਾਇਆ ਬਾਹਰ।
ਇਸੇ ਕਰਕੇ ਟਾਈਮ ਦਿੱਤਾ ਜੀ, ਇਸੇ ਕਰਕੇ ਟਾਈਮ ਦਿੱਤਾ ਇਹਨਾਂ ਨੂੰ ਕਿ ਆਪਾਂ ਆਫਿਸ ਟਾਈਮ ਰੱਖਿਆ।
ਨਹੀਂ, ਸ਼ਰਾਬ ਜਿਹੜੀ ਪੰਜਾਬ ਸਰਕਾਰ ਦੀ ਸੀ, ਕੋਈ ਕੋਈ ਦੋ ਨੰਬਰ ਦੀ ਸ਼ਰਾਬ ਤਾਂ ਨਹੀਂ ਸੀਗੀ ਜੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਇੱਕ ਨੰਬਰ ਦੀ ਸ਼ਰਾਬ ਹੈ ਜੀ।
ਇਹ ਜੇ ਦੇਖੋ ਬਾਹਰ ਬੋਰਡ ਦੂਜਾ ਲੱਗਾ ਨਾ।
ਹਾਲੇ ਸਟਾਰਟ ਹੋਣਾ ਸੀ ਜੀ।
ਅੱਛਾ, ਸਟਾਰਟ ਹੋਣਾ ਸੀ ਹਲੇ। ਸੋ ਮੌਕੇ ਦੀਆਂ ਤਸਵੀਰਾਂ। ਹਾਂਜੀ ਡਿਪਟੀ ਸਾਹਿਬ, ਮੌਕੇ ਤੇ ਆਏ ਹੋ, ਕੀ ਗੱਲਬਾਤ ਹੋਈ ਹੈ?
ਇਹਨਾਂ ਦਾ ਆਫਿਸ ਦਾ ਟਾਈਮ ਰੱਖਿਆ ਦੋਨਾਂ ਪਾਰਟੀਆਂ ਦਾ, ਉੱਥੇ ਬਹਿ ਕੇ ਗੱਲਬਾਤ ਕਰ ਲਓ।
ਮਸਲਾ ਹੋਇਆ ਕਿ ਸਰ, ਵੈਸੇ ਦੱਸ ਦਿਓ ਮਾੜਾ ਬਰੀਫ।
ਇਹ ਠੇਕੇ ਦੇ ਇਸ਼ੂ ਹੈਗਾ ਆ, ਉਹ ਗੁਰੂ ਰਾਮਦਾਸ ਮਾਰਕੀਟ ਹੈਗੀ ਆ, ਉਹ ਕਹਿੰਦੇ ਵੀ ਇਹ ਤੇ ਨਹੀਂ ਹੋਣਾ ਚਾਹੀਦਾ।
ਜੀ। ਜੀ
ਇਸ ਇਸ਼ੂ ਨੂੰ ਲੈ ਕੇ ਮੀਟਿੰਗ ਰਖਾਈ ਹੈ। ਡੀਸੀ ਸਾਹਿਬ ਨਾਲ ਵੀ ਮੀਟਿੰਗ ਕਰਕੇ ਆਏ ਆ, ਉਹਨਾਂ ਨੇ ਦਿੱਤਾ ਇੱਕ ਦਿਨ ਦਾ ਟਾਈਮ। ਇਸ ਤੋਂ ਪਹਿਲਾਂ ਐਕਸਾਈਜ਼ ਡਿਪਾਰਟਮੈਂਟ ਨਾਲ ਇਹਨਾਂ ਦੀ ਮੀਟਿੰਗ ਹੋਊਗੀ ਤਿੰਨ ਵਜੇ ਉੱਥੇ।
ਸਰ, ਅਕਸਰ ਹੀ ਡਿਪਟੀ ਸਾਹਿਬ ਦੇਖਿਆ ਜਾਂਦਾ ਕਈ ਜਗ੍ਹਾ ਦੇ ਉੱਪਰ ਇਸ ਚੀਜ਼ ਦਾ ਵਿਰੋਧ ਹੁੰਦਾ ਆ। ਦੇਖੋ, ਇੱਕ ਠੇਕਾ ਨਾਲ ਆ, ਇਹਦੇ ਉੱਪਰ ਜਿਹੜਾ ਹਲੇ ਕੋਈ ਬੋਰਡ ਵੀ ਨਹੀਂ ਲੱਗਾ ਮਨਜ਼ੂਰ ਸ਼ੁਦਾ ਦਾ, ਵੀ ਹੋ ਸਕਦਾ ਕਿ ਦੋ ਨੰਬਰ ਦੀ ਸ਼ਰਾਬ ਵੀ ਹੋ ਸਕਦੀ ਇੱਥੇ, ਕਿਉਂਕਿ ਹਲੇ ਕੋਈ ਮਨਜ਼ੂਰ ਸ਼ੁਦਾ ਬੋਰਡ ਹੀ ਹੈ ਨਹੀਂ ਕੋਈ, ਕਿਉਂਕਿ ਅੰਦਰ ਸ਼ਰਾਬ ਜਿਹੜੀ ਕਹਿੰਦੇ ਪਈ ਹੋਈ ਸੀਗੀ ਉਸ ਚੀਜ਼ ਦਾ।
ਨਹੀਂ, ਉਹ ਚੈੱਕ ਕਰ ਲਾਂਗੇ, ਜੇ ਹੋਊਗੀ ਤਾਂ ਪਰਚਾ ਦੇਵਾਂਗੇ। ਜੇ ਕੋਈ ਇਦਾਂ ਦੀ ਕੋਈ ਗੱਲ ਹੋਊਗੀ ਤਾਂ ਕਾਰਵਾਈ ਕਰਾਂਗੇ ਜੀ।
ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ jalandhar ਤੋਂ ਸਾਂਝੀਆਂ ਕਰ ਰਹੇ, ਜਿੱਥੇ ਕਿ ਠੇਕੇ ਦੇ ਉੱਪਰ ਜਿਹੜਾ ਵਿਰੋਧ ਹੈ ਕੀਤਾ ਜਾ ਰਿਹਾ ਔਰ ਮੌਕੇ ਤੇ ਨਿਹੰਗ ਸਿੰਘ ਔਰ ਸਿੱਖ ਤਾਲਮੇਲ ਕਮੇਟੀ ਜਿਹੜੀ ਪਹੁੰਚੀ ਹੈ, ਉਹਨਾਂ ਨਾਲ ਵਿਰੋਧ ਜਤਾਇਆ ਜਾ ਰਿਹਾ ਕਿ ਜਿਹੜਾ ਇੱਥੇ ਠੇਕਾ, ਪਰ ਬੜਾ ਵੱਡਾ ਸਵਾਲ ਆ, ਉੱਤੇ ਜਿਹੜਾ ਪ੍ਰਾਪਰਟੀ ਡੀਲਰ ਦਾ ਜਿਹੜਾ ਬੋਰਡ ਆ ਤੇ ਥੱਲੇ ਠੇਕਾ ਕਿੱਦਾਂ ਖੁੱਲ ਗਿਆ। ਔਰ ਮੌਕੇ ਤੇ police ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਔਰ ਦੇਖ ਸਕਦੇ ਕਿ ਅਕਸਰ ਹੀ jalandhar ਦੇ ਵਿੱਚ ਕਈ ਜਗ੍ਹਾ ਦੇ ਉੱਪਰ ਠੇਕਿਆਂ ਦੇ ਵਿਰੋਧ ਹੁੰਦਾ, ਠੇਕਿਆਂ ਦਾ ਕੰਮ ਜਿਹੜਾ ਕਈ ਗਲੀਆਂ ਦੇ ਵਿੱਚ ਜਿਹੜੇ ਠੇਕੇ ਜਿਹੜੇ ਖੁੱਲੇ ਹੋਏ ਨੇ।
ਦੇਖੋ, ਇੱਕ ਸ਼ਰਾਬ ਦਾ ਠੇਕਾ ਵਾ ਜੀ, ਉਹਨੂੰ ਕੁਝ ਲੋਕ ਬੰਦ ਕਰਾਉਣ ਆਏ ਆ। ਬੰਦ ਕਰਾਉਣ 'ਚ ਮੈਨੂੰ ਕੋਈ ਇਤਰਾਜ਼ ਨਹੀਂ ਜੀ, ਪਰ ਉਹਨੂੰ ਬੰਦ ਕਰਾਉਣ ਦਾ ਇੱਕ ਢੰਗ ਹੁੰਦਾ। ਸ਼ਹਿਰ ਦਾ ਰਾਹ ਤੁਸੀਂ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਕੇ ਕਹਿੰਦੇ ਠੇਕਾ ਬੰਦ ਕਰੋ। ਇਹੀ ਆ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਠੇਕਾ ਬੰਦ ਕਰਾਓ ਨਾ ਕਰਾਓ, ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਉਹਨੂੰ ਇੱਕ ਸੁਚਾਰੂ ਢੰਗ ਨਾਲ ਡੀਸੀ ਸਾਹਿਬ ਨੂੰ ਕੰਪਲੇਂਟ ਦੇ ਕੇ ਉਹਨੂੰ ਬੰਦ ਕਰਾਇਆ ਜਾਵੇ।
ਕਿੰਨੇ ਸਮੇਂ ਤੋਂ ਸਰ ਠੇਕਾ ਖੁੱਲਾ ਸੀ ਇੱਥੇ?
ਠੇਕਾ ਤਾਂ ਯਾਰ ਪਿਛਲੇ ਪੰਦਰਾਂ ਸਾਲਾਂ ਤੋਂ ਇੱਥੇ ਠੇਕਾ ਵਾ।
ਨਹੀਂ, ਇਹ ਵਾਲਾ ਜਾਂ ਉਹ ਵਾਲਾ?
ਇਹ ਵਾਲਾ ਠੇਕਾ ਪੰਦਰਾਂ ਸਾਲ ਦਾ, ਹੁਣ ਉਹਨਾਂ ਨੇ ਬਦਲ ਕੇ ਉੱਧਰ।
ਅੱਛਾ, ਸ਼ਿਫਟ ਕੀਤਾ।
ਹਾਂ ਆਹ ਗੱਲ ਹੈ, ਹੋਰ ਕੋਈ ਗੱਲ ਨਹੀਂ।
ਠੀਕ ਹੈ, ਐਕਸਾਈਜ਼ ਏਜੰਸੀ ਕਹਿੰਦੀ ਕਹਿੰਦੇ ਸਾਡੇ ਜਿਹੜੇ ਰੂਲਿੰਗ ਦੇ ਅਕੋਰਡਿੰਗ ਜਿਹੜਾ ਠੇਕਾ ਇੱਥੇ ਲੀਗਲ ਆ।
ਲੀਗਲ, ਮੈਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਹੈ ਯਾਰ। ਠੇਕੇ ਬੰਦ ਹੋਣ ਨਾ ਹੋਣ, ਮੈਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਠੇਕੇ ਨਾਲ ਕੋਈ ਲੈਣ, ਮੈਂ ਮੇਰੇ ਕਿਹੜੇ ਕੰਮ ਦੇ ਠੇਕੇ, ਜਾਂ ਮੈਂ ਕਿਹੜਾ ਸ਼ਰਾਬ ਦੇ ਠੇਕੇ ਪੀਣੀ ਹੈ।
ਸਾਡਾ ਹੀ ਵਿਰੋਧ ਕਿਸ ਚੀਜ਼ ਦਾ ਫਿਰ?
ਵਿਰੋਧ ਇਹ ਚੀਜ਼ ਦਾ, ਉਹਨਾਂ ਨੇ ਇਹ ਕਿਹਾ ਵੀ ਇਹਨੂੰ ਲੀਗਲ ਤਰੀਕੇ ਨਾਲ ਬੰਦ ਕਰਾਓ, ਧੱਕਾ ਨਾ ਕਰੋ ਕਿਸੇ ਨਾਲ। ਜਾਂ ਤੁਸੀਂ ਜਾ ਕੇ ਕਹੋ ਬੰਦ ਕਰ ਦਿਓ ਜੀ, ਬੰਦ ਕਰ ਦਿਓ, ਏਦਾਂ ਨਾ।
ਨਹੀਂ, ਤੁਸੀਂ ਤੁਸੀਂ ਲੇਟ ਆਏ ਹੋ, ਤੁਹਾਨੂੰ ਸ਼ਾਇਦ ਨਹੀਂ ਪਤਾ। ਦੇਖੋ, ਸਵਾਲ ਸਮਝਣਾ ਚਾਹੀਦਾ ਹੈ। ਸਮੇਂ ਪਹਿਲਾਂ ਜਦੋਂ ਤੁਸੀਂ ਕਿਸੇ ਜਗ੍ਹਾ ਤੇ ਜਾਓਗੇ, ਸਿਚੁਏਸ਼ਨ ਸਮਝੋਗੇ। ਉਹਨਾਂ ਨੇ ਚੌਵੀ ਘੰਟੇ ਪਹਿਲਾਂ ਡੀਸੀ ਕੋਲ ਗਏ ਸੀ।
ਬੇਨਤੀ ਸੁਣੋ ਮੇਰੀ ਭਾਜੀ ਪੰਦਰਾਂ ਸਾਲ ਪਹਿਲੇ ਇੱਥੇ ਠੇਕਾ ਰਿਹਾ।
ਜੀ। ਠੀਕ ਹੈ।
ਪਹਿਲੇ ਬੇਨਤੀ ਸੁਣ ਲਓ ਪੰਦਰਾਂ ਸਾਲ ਇੱਥੇ ਠੇਕਾ ਰਿਹਾ, ਉਹ ਸਿਗਰਟਾਂ ਬੀੜੀਆਂ ਦਾ ਖੋਖਾ ਵਾ।
ਜੀ।
ਆਪਾਂ ਪਹਿਲੇ ਉਹ ਕਿਉਂ ਨਹੀਂ ਬੰਦ ਕਰਾਏ? ਅੱਜ ਹੁਣ ਉਹ ਬੰਦ ਕਰਕੇ ਗਿਆ। ਜੇ ਡਾਕਟਰ ਸਾਹਿਬ ਨੂੰ ਪ੍ਰੋਬਲਮ ਆ, ਚੰਗੀ ਗੱਲ ਹੈ, ਸ਼ਰਾਬ ਦੇ ਠੇਕੇ ਬੰਦ ਕਰਾ ਦਿਓ।
ਨਹੀਂ, ਡਾਕਟਰ ਸਾਹਿਬ ਨੂੰ ਆਪਾਂ ਵਿਅਕਤੀਗਤ ਨਾ ਨਾ ਲਈਏ।
ਇੱਕ ਮਿੰਟ, ਮੇਰੀ ਬੇਨਤੀ ਸੁਣੋ। ਮੈਂ ਉਹਨੂੰ ਨਹੀਂ ਕਹਿੰਦਾ, ਮੇਰੇ ਵਾਸਤੇ ਸਾਰੇ ਸਤਿਕਾਰਯੋਗ ਆ।
ਹਾਂ ਬਿਲਕੁਲ।
ਮੇਰੇ ਵਾਸਤੇ ਸਾਰਾ ਸ਼ਹਿਰ ਸਤਿਕਾਰਯੋਗ ਆ, ਜਿਹੜੇ ਆਏ ਆ ਜਥੇਬੰਦੀ ਉਹ ਵੀ ਮੇਰੇ ਸਤਿਕਾਰਯੋਗ ਆ। ਪਰ ਮੈਂ ਇਹ ਕਹਿਣਾ ਕਿ ਅਸੀਂ ਆਪਣਾ ਗਲਤ ਪ੍ਰੈਸ਼ਨ।
ਭਾਜੀ, ਤੁਸੀਂ ਵੀ ਸੁਣਦੇ ਨਹੀਂ ਪਏ। ਡੀਸੀ ਨੂੰ ਡੀਸੀ ਨੂੰ ਚੌਵੀ ਘੰਟੇ ਦਾ ਟਾਈਮ ਦਿੱਤਾ, ਡੀਸੀ ਨੇ ਨਹੀਂ ਸੁਣੀ ਗੱਲ ਉਹਨਾਂ ਦੀ।
ਦੇਖੋ, ਉਹ ਆਏ ਆ ਜਿਹੜੇ ਆਪਣੇ ਐਕਸਾਈਜ਼ ਵਾਲੇ, ਐਕਸਾਈਜ਼ ਵਾਲੇ, ਉਹ ਕਹਿੰਦੇ ਵੀ ਲੀਗਲ ਤਰੀਕੇ ਨਾਲ ਖੋਲਿਆ ਨਾ।
ਹਾਂਜੀ।
ਹੁਣ ਇਹ ਆਪ ਡੀਸੀ ਸਾਹਿਬ ਜਾਣਨ ਤਾਂ ਇਹ ਜਾਣਨ। ਮੈਂ ਇਹਦਾ ਕਹਿਣ ਦਾ ਮਤਲਬ ਇਹ ਆ ਕਿ ਲੋਕਾਂ ਨੂੰ ਟ੍ਰੈਫਿਕ ਨਾ ਜਾਮ ਕੀਤਾ ਜਾਵੇ।
ਉਹਨਾਂ ਨੇ ਨਹੀਂ ਕੀਤਾ।
ਭਾਜੀ, ਤੁਸੀਂ ਪਹਿਲੇ ਵੀਡੀਓ ਆਪਣੀ ਵਾਲੀ ਚੈੱਕ ਕਰ ਲਓ।
ਹਾਂਜੀ, ਨਹੀਂ ਕੀਤਾ ਭਾਜੀ।
ਪਹਿਲੇ ਵੀਡੀਓ ਇੱਕ ਮਿੰਟ ਜੀ, ਨਾਰੰਗਪੁਰੀ ਸਾਹਿਬ, ਇੱਕ ਮਿੰਟ ਬੇਨਤੀ ਸੁਣ ਲਓ, ਇੱਕ ਤਰਫਾ ਗੱਲ ਨਾ ਕਰੋ।
ਤੁਸੀਂ ਸਮਝੋ। ਮੈਂ ਨਹੀਂ ਕਰ ਰਿਹਾ।
ਮੈਂ ਇਹ ਕਹਿੰਦਾ ਪਹਿਲੇ ਨਾ ਇਹਨਾਂ ਨੇ ਆਂਦਾ ਸਰ ਇੱਥੇ ਰੋਲਾ ਪਾਉਣ ਦੀ ਬਜਾਏ ਉਸ ਦੇ ਨਾਲ ਆ ਕੇ ਗੱਲ ਕਰਨੀ ਚਾਹੀਦੀ।
ਐਦਾਂ ਹੀ ਹੋਈ ਹੈ।
ਭਾਜੀ, ਤੁਸੀਂ ਮੇਰੇ ਵੀਡੀਓ ਚੈੱਕ ਕਰ ਲਓ।
ਭਾਜੀ, ਫਿਰ ਤੁਸੀਂ ਨਹੀਂ ਆਏ, ਤੁਸੀਂ ਲੇਟ ਆਏ ਹੋ। ਮੈਂ ਤਾਂ ਪਹਿਲੇ
ਨਹੀਂ ਚੱਢਾ ਸਾਹਿਬ, ਇਸ ਚੀਜ਼ ਦਾ ਤੁਹਾਨੂੰ ਪਤਾ ਕਿ ਕਹਿੰਦੇ ਕੱਲ ਡੀਸੀ ਸਾਹਿਬ ਨੂੰ ਮਿਲ ਕੇ ਆਏ ਸੀ, ਅਲਟੀਮੇਟਮ ਦਿੱਤਾ ਸੀ ਇਸ ਚੀਜ਼ ਦਾ ਕਿ ਚੌਵੀ ਘੰਟੇ ਦਾ ਕਹਿੰਦੇ ਦੇਣ ਤੋਂ ਬਾਅਦ ਉਹ ਇੱਥੇ ਆ ਗਏ ਮੌਕੇ ਤੇ।
ਇਹ ਕੰਮ ਡੀਸੀ ਸਾਹਿਬ ਦਾ ਨਾ ਲੀਗਲ ਨੋਟਿਸ ਭੇਜਣਾ ਜਾਂ ਜਾਂ ਪ੍ਰਸ਼ਾਸਨ ਦਾ, ਇਹ ਕੰਮ ਸਾਡੇ ਲੋਕਾਂ ਦਾ ਤਾਂ ਨਹੀਂ ਨਾ। ਅਸੀਂ ਜਾ ਕੇ ਆਪਣਾ ਪ੍ਰੈਸ਼ਰ ਕਿਉਂ ਗਲਤ ਪਾਉਂਦੇ? ਅਸੀਂ ਹਰ ਜਗ੍ਹਾ ਕਿਉਂ ਕਹਿੰਦੇ ਜੀ ਬੰਦ ਕਰ ਦੋ? ਯਾਰ ਖੁੱਲਣ ਜਾਂ ਨਾ ਖੁੱਲਣ, ਮੈਨੂੰ ਮੈਂ ਤੁਹਾਨੂੰ ਫੇਰ ਕਹਿੰਦਾ, ਮੇਰੇ ਉਹਦੇ ਨਾਲ ਕੋਈ ਮਤਲਬ ਨਹੀਂ
ਜੀ।
ਪਰ ਅੱਜ
ਇੱਕ ਮਿੰਟ ਜੀ, ਖੁੱਲਣ ਜੀ ਸਦਕੇ, ਬੰਦ ਰਹਿਣ ਜੀ ਸਦਕੇ, ਪਰ ਆਪਾਂ ਜਿਹੜੀ ਸਾਡੀ ਕੌਮ ਦਾ ਇੱਕ ਪ੍ਰੈਸ਼ਰ ਆ ਉਹ ਗਲਤ ਨਾ ਜਾਵੇ ਲੋਕਾਂ 'ਚ। ਲੋਕ ਇਹ ਨਾ ਕਹਿਣ ਯਾਰ ਇਹ ਹਰ ਜਗ੍ਹਾ ਪਹੁੰਚ ਕੇ ਆਹ ਗਲਤ। ਦੇਖੋ, ਇੱਥੇ ਬੀੜੀਆਂ ਖੋਖੇ ਦਾ ਹੈਗਾ ਲੱਗਾ, ਕੱਲ ਇਹ ਵੀ ਬੰਦ ਕਰਾ ਦੋਗੇ। ਜਗ੍ਹਾ ਜਗ੍ਹਾ ਲੱਗਿਆ ਸ਼ਹਿਰ 'ਚ, ਆਪਾਂ ਕਿੱਥੇ ਕਿੱਥੇ ਰੋਟੀ ਬੰਦ ਕਰਾਵਾਂਗੇ ਲੋਕਾਂ ਦੀ? ਜੇ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ ਆ, ਠੀਕ ਹੈ ਨਾ, ਫਿਰ ਪਹਿਲੇ ਪੰਦਰਾਂ ਸਾਲ ਹੋ ਗਏ ਆ ਤੇ ਉਦੋਂ ਇਹ ਕਿਉਂ ਨਹੀਂ ਬੰਦ ਕਰਾਇਆ?
ਮਤਲਬ ਤੁਸੀਂ ਕਹਿੰਦੇ ਕਿ ਵਿਰੋਧ ਜਿਹੜਾ ਪਹਿਲਾਂ ਹੋਣਾ ਚਾਹੀਦਾ ਸੀ, ਹੁਣ ਹੁਣ ਕਿਉਂ?
ਵਿਰੋਧ ਪਹਿਲੇ ਪੰਦਰਾਂ ਸਾਲ ਪਹਿਲੇ। ਫਿਰ ਡਾਕ ਦੇਖੋ, ਉਹਨਾਂ ਨੇ ਨਾਲ ਦੀਆਂ ਦੋ ਦੁਕਾਨਾਂ ਆਂਡੇ ਵਾਲੀਆਂ ਹੈਗੀਆਂ, ਦੋ ਦੁਕਾਨਾਂ ਆਂਡੇ ਮੀਟ ਵਾਲੀਆਂ ਹੈਗੀਆਂ ਯਾਰ, ਫਿਰ ਜਦ ਉਹ ਵੀ ਪਹਿਲੇ ਬੰਦ ਕਰਾ ਦਿੰਦੇ ਯਾਰ।
ਹੂੰ
ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ। ਸ਼ਹਿਰ ਆਪਣਾ, ਸ਼ਹਿਰ ਵਾਸੀ ਆਪਣੇ, ਸਾਰਾ ਪਰਿਵਾਰ ਆਪਣਾ, ਜਥੇਬੰਦੀਆਂ ਵੀ ਆਪਣੀਆਂ।
ਹੂੰ
ਪਰ ਮੈਂ ਇਹ ਕਹਿਣਾ ਵੀ ਯਾਰ ਕੋਈ ਆਪਣਾ ਪ੍ਰੈਸ਼ਨ ਗਲਤ ਨਾ ਜਾਵੇ ਸ਼ਹਿਰ 'ਚ, ਬਸ ਹੋਰ ਮੇਰੀ ਕੋਈ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਤੋਂ ਕਪੂਰਥਲਾ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਠੇਕੇ ਨੂੰ ਲੈ ਕੇ ਜਿਹੜਾ ਵਿਰੋਧ ਹੋਇਆ ਸੀ, ਉੱਥੇ ਹੀ ਸਿੱਖ ਤਾਲਮੇਲ ਕਮੇਟੀ ਦੇ ਜਿਹੜੇ ਅਧਿਕਾਰੀ ਨੇ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ ਸਰ, ਉਹ ਇੱਧਰ ਆ ਜਾਓ, ਇੱਧਰ ਇੱਧਰ ਆ ਜਾਓ।
ਨਹੀਂ, ਸਾਰੇ ਨਿਹੰਗ ਸਿੰਘ, ਸਾਰੇ ਨਿਹੰਗ ਸਿੰਘ ਇਹ ਗੱਲ ਨਹੀਂ ਕਹਿ ਰਹੇ ਸੀ ਵੀ ਠੇਕਾ ਖੋਲ੍ਹਣਾ ਚਾਹੀਦਾ ਹੈਗਾ।
ਚੱਡਾ ਹੀ ਕਹਿੰਦੇ ਕਿ ਇਸ ਚੀਜ਼ ਦਾ ਵਿਰੋਧ।
ਹਾਂ, ਜਿਹੜੇ ਬੰਦੇ ਪੋਲੀਟੀਕਲੀ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਆ ਤੇ ਸਰਕਾਰਾਂ ਨੇ ਵੀ ਹੁਣ ਦੇਖੋ ਇਹ ਹੱਥ ਠੋਕੇ ਬਣਾ ਲਏ। ਸਰਕਾਰਾਂ ਨੇ ਹੁਣ ਇੱਕ ਨਵਾਂ ਪੈਂਤਰਾ ਸ਼ੁਰੂ ਕਰ ਲਿਆ ਵੀ ਜਦੋਂ ਸਿੱਖ ਕੋਈ ਆਵਾਜ਼ ਚੱਕਦੇ ਆ ਤੇ ਉਹਨਾਂ ਦੇ ਨਾਲ ਮੂਹਰੇ ਡਾਇਲੋਗ ਕਰਨ ਨੂੰ ਵੀ ਉਹ ਸਿੱਖਾਂ ਨੂੰ ਭੇਜਦੇ ਆ ਜਾਣ ਬੁੱਝ ਕੇ ਕਿ ਇਹ ਆਪਸ ਵਿੱਚ ਹੀ ਇਹਨਾਂ ਦਾ ਕੋਈ ਲੜਾਈ ਝਗੜੇ ਦਾ ਮਾਹੌਲ ਬਣੇ।
ਆਪਾਂ ਸਾਰੇ
ਸਿੰਘ ਸਾਡੇ ਨਾਲ ਹੀ ਆ, ਸਿੰਘ ਕੋਈ ਨਹੀਂ ਚਾਹੁੰਦੇ ਵੀ ਠੇਕਾ ਖੁੱਲੇ। ਹਾਂ, ਰਹੀ ਗੱਲ ਕੁਝ ਪੋਲੀਟੀਕਲ ਬੰਦੇ, ਉਹ ਆਪਣੀ ਸ਼ੋਹਰਤ ਲਈ, ਝੂਠੀ ਦੇ ਲਈ ਤੇ ਆਪਣੇ ਨੰਬਰ ਬਣਾਉਣ ਦੇ ਲਈ ਬਹੁਤ ਕੁਝ ਤਰ੍ਹਾਂ ਦੀਆਂ ਸਟੇਟਮੈਂਟਾਂ ਦੇ ਰਹੇ। ਇਹ ਵੀ ਕੌਮ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਵੀ ਹੁਣ ਠੇਕਿਆਂ ਦੇ ਫੇਵਰ ਦੇ ਵਿੱਚ, ਭਾਵੇਂ ਉਹ ਸਹੀ ਭਾਵੇਂ ਗਲਤ, ਠੇਕਿਆਂ ਦੇ ਫੇਵਰ ਦੇ ਵਿੱਚ ਮੂਹਰੇ ਡਾਇਲੋਗ ਕਰਨ ਲਈ ਸਰਦਾਰ ਬੰਦੇ ਆ ਰਹੇ। ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ?
ਸਰ, ਚੱਡਾ ਹੀ ਹੋਰਾਂ ਦਾ ਕਹਿਣਾ ਕਿ ਜਿਹੜਾ ਪੰਦਰਾਂ ਸਾਲ ਪੁਰਾਣਾ ਕਹਿੰਦੇ ਠੇਕਾ, ਇਹ ਕਹਿੰਦੇ ਹੁਣ ਨਹੀਂ ਖੁੱਲਾ, ਕਹਿੰਦੇ ਇਸ ਚੀਜ਼ ਦਾ ਵਿਰੋਧ ਨਾ ਕਰੋ।
ਕਾਰਨ
ਮਤਲਬ ਚੱਡਾ ਜੀ ਚੱਡਾ ਜੀ
ਉਹ
ਕਾਰਨ ਕੋਈ
ਹੱਕ 'ਚ ਨੇ?
ਇਹ ਗੱਲ ਕਹਿੰਦੇ
ਪਹਿਲ
ਚੱਡਾ ਜੀ ਸ਼ਰਾਬ ਦੇ ਠੇਕੇ ਖੁੱਲਣ ਦੇ ਹੱਕ 'ਚ ਨੇ? ਉਹ ਹੱਕ 'ਚ ਆਏ ਨੇ?
ਆ, ਉਹ ਕਹਿੰਦੇ ਕਿ ਕਹਿੰਦੇ ਇਸ ਚੀਜ਼ ਦਾ ਕਹਿੰਦੇ ਵਿਰੋਧ।
ਇਹੀ
ਚੱਡਾ ਜੀ ਮੈਨੂੰ ਦੱਸਣ, ਇੰਨੇ ਵਧੀਆ ਇਨਸਾਨ ਨੇ, ਗੁਰਸਿੱਖ ਨੇ, ਮੈਨੂੰ ਇੰਨੇ ਇੰਨਾ ਹੀ ਜਵਾਬ ਦੇ ਦੇਣਾ ਸ਼ੈਰੀ ਜੀ ਭਰਾ ਨੇ ਸਾਡੇ, ਕਿ ਆਪਾਂ ਸ਼ਰਾਬ ਦੇ ਹੱਕ 'ਚ ਹੈਗੇ ਆ ਕਿ ਨਹੀਂ, ਆਪਾਂ ਸ਼ਰਾਬ ਨੂੰ ਫੇਵਰ ਕਰਦੇ ਆ ਕਿ ਨਹੀਂ?
ਹੂੰ
ਸਾਡੇ ਬੱਚਿਆਂ ਲਈ ਇੰਜੂਰੀਅਸ ਹੈ, ਸਾਡੇ ਆਉਣ ਵਾਲੀਆਂ ਜਿਹੜੀਆਂ ਧੀਆਂ, ਸ਼ਰਾਬ ਵੀ ਕਹਿੰਦੀ ਹੈ। ਅੱਜ ਸਾਡੇ ਸਮਾਜ 'ਚ ਜੇ ਵੂਮਨ ਵੂਮਨਸ ਦੇ ਖਿਲਾਫ ਇੰਨੇ ਕ੍ਰਾਈਮ ਹੋ ਰਹੇ ਨੇ, ਕਿਤੇ ਨਾ ਕਿਤੇ ਸ਼ਰਾਬ ਦਾ ਬਹੁਤ ਵੱਡਾ ਡਾਟਾ ਪੜੋ ਤੁਸੀਂ, ਐਨਸੀਆਰਬੀ ਦਾ ਡਾਟਾ ਪੜੋ, ਰੀਜ਼ਨ is drunk.
ਨਹੀਂ, ਉਹ ਕਹਿੰਦੇ ਠੇਕਾ ਸਰ ਪੁਰਾਣਾ ਹੀ ਸੀ।
ਕੀ ਚੱਡਾ, ਮੈਂ ਚੱਡਾ ਜੀ ਨੂੰ ਸਵਾਲ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੂੰਗਾ, ਤੁਸੀਂ ਪੁੱਛ ਲਿਓ ਉਹਨਾਂ ਨੂੰ, ਮੈਨੂੰ ਸਿਰਫ ਇੱਕੋ ਜਵਾਬ ਦੇਣਾ ਹੈ, ਉਹ ਸ਼ਰਾਬ ਦੇ ਠੇਕੇ ਦੇ ਹੱਕ 'ਚ ਕਿਉਂ ਆਏ?
ਹੂੰ
ਉਹਨਾਂ ਨੇ ਪੂਰਾ ਗੁਰਸਿੱਖ ਆਪਣਾ ਚਿਹਰਾ ਰੱਖਿਆ, ਸਭ ਕੁਝ ਰੱਖਿਆ ਹੈ। ਉਹ ਇਹ ਦੱਸਣ, ਇੱਕ ਪਾਸੇ ਆਪਾਂ ਅਖਾੜੇ ਲਾ ਕੇ ਗੱਤਕੇ ਕਰਾਨੇ ਆ, ਸਟੇਜਾਂ ਲਾਣੇ ਏਡੀ ਏਡੀ ਵੱਡੀਆਂ, ਤੇ ਦੂਜੇ ਪਾਸੇ ਕੀ ਆਪਾਂ ਚੱਡਾ ਜੀ ਦੱਸਣ ਮੇਰੇ ਭਰਾ ਨੇ ਕਿ ਆਪਾਂ ਠੇਕਾ ਖੋਲਣ ਦੇ ਹੱਕ 'ਚ ਆ ਕੇ ਵਿਰੋਧ 'ਚ ਆ? ਬਸ ਇਹਦੀ ਗੱਲ ਦੱਸ ਦੇਣ।
ਨਹੀਂ, ਉਹ ਕਹਿੰਦੇ ਸ਼ਿਫਟ ਕੀਤਾ ਗਿਆ ਠੇਕਾ, ਕਹਿੰਦੇ ਉੱਥੇ ਪੰਦਰਾਂ ਸਾਲ ਪੁਰਾਣਾ ਸੀ, ਅਸੀਂ ਸ਼ਿਫਟ
ਕੋਈ ਵੀ ਕਾਰਨ
ਨਹੀਂ ਨਹੀਂ, ਉਹ
ਕੀਤਾ ਇਸ ਚੀਜ਼ ਨੂੰ।
ਹੋਵੇ, ਕੋਈ ਵੀ ਚੱਡੇ ਉਹਨਾਂ ਦੀ ਕੀ ਮਜਬੂਰੀ ਹੈ?
ਕੋਈ ਵੀ ਕਾਰਨ ਹੈ, ਉਹਦਾ ਸਪੋਰਟ ਦੀ ਸਟੇਟਮੈਂਟ ਦੇ ਰਹੇ ਨਾ। Just understand my words, he supporting that ਕਿ ਜੇ ਉੱਥੇ ਖੋਲ ਗਿਆ ਤੇ ਇੱਥੇ ਖੋਲ ਗਿਆ, ਕੀ ਫਰਕ ਪਿਆ? It is like to support it that statement. ਹੁਣ ਗੱਲ ਇੱਥੇ ਹੀ ਮੁੱਕ ਗਈ ਹੈ। ਸਾਨੂੰ ਐਕਸਾਈਜ਼ ਵਾਲਿਆਂ ਨੇ ਤਿੰਨ ਵਜੇ ਆਸ਼ਵਾਸਨ ਦਿੱਤਾ ਮਿਲਣ ਦਾ, ਅਸੀਂ ਉਹਨਾਂ ਨੂੰ ਮਿਲਾਂਗੇ। ਪ੍ਰਸ਼ਾਸਨ ਦੀ ਇੱਥੇ ਜਿਹੜੇ ਖੜੇ ਨੇ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦਾ ਸਪੋਰਟ ਦਿੱਤਾ ਉਹਨਾਂ ਨੇ ਕਿ ਅਸੀਂ ਤੁਹਾਡੀ ਇੱਕ ਐਮੀਕੇਬਲ ਵੇ ਨਾਲ। ਉਹ ਵੀ ਅਫਸਰ ਵੀ ਬੜੇ ਵਧੀਆ ਸੀਗੇ, ਅਫਸਰ ਸਾਡੇ ਜਜ਼ਬਾਤ ਸਮਝ ਗਏ ਆ। ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਠੇਕਾ ਹੈ, ਉਹ ਇਹ ਮਾਰਕੀਟ ਹੈ, ਅਸੀਂ ਠੇਕਾ ਇੱਥੇ ਨਹੀਂ ਖੁੱਲਣ ਦੇਣਾ, ਜੋ ਮਰਜ਼ੀ ਹੋ ਜਾਵੇ।
ਸਰ, ਇਹਦਾ ਅਲਟੀਮੇਟਮ ਪਹਿਲਾਂ ਦਿੱਤਾ ਗਿਆ ਸੀ jalandhar ਡੀਸੀ ਨੂੰ?
ਬਿਲਕੁਲ, ਸੱਤ ਦਿਨ ਹੋ ਗਏ ਜੀ। ਸਾਡੀ ਦੇਖੋ ਨਾ, ਗੁਆਂਢ ਮੱਥਾ ਹੈ, ਸਮਝੋ ਗੁਆਂਢ ਮੱਥਾ ਹੈ, ਗੁਆਂਢੀ ਸਭ ਤੋਂ ਪਹਿਲਾਂ ਆਂਦਾ ਰਿਸ਼ਤੇਦਾਰਾਂ ਨਾਲੋਂ ਵੀ ਪਹਿਲਾਂ, ਹੈ ਨਾ ਜੀ?
ਅੱਛਾ ਜੀ। ਹੂੰ
ਅਸੀਂ ਵਿੱਚ ਪੈ ਕੇ ਮਸਲਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮਸਲਾ ਹੱਲ ਹੋ ਜਾਵੇ ਕਿਸੇ ਤਰੀਕੇ, ਕੋਈ ਇਦਾਂ ਦਾ ਨਾ ਆਵੇ।
ਜੀ।
ਫਿਰ ਅਸੀਂ ਪ੍ਰਸ਼ਾਸਨਿਕ ਤੌਰ ਤੇ ਅਪਰੋਚ ਕੀਤਾ, every legal way we have applied, ਠੀਕ ਹੈ ਜੀ, ਸਮਝਾਉਣ ਦੀ ਕੋਸ਼ਿਸ਼ legal way. End of the day ਸਾਡੇ ਸੈਂਟੀਮੈਂਟ ਹਰਟ ਹੋ ਰਹੇ ਨੇ। ਗੁਰੂ ਰਾਮਦਾਸ ਮਹਾਰਾਜ ਦੇ ਨਾਂ ਹੋਵੇ ਮਾਰਕੀਟ ਦਾ ਤੇ ਉੱਥੇ ਖੁੱਲ ਜਾਵੇ। ਅਸੀਂ ਇਹ ਤਾਂ ਹੈ ਨਹੀਂ, ਅਸੀਂ ਦੇਖੋ ਉਧਰ ਅੱਗੇ ਉਹ ਵੀ ਦੁਕਾਨ ਬੰਦ ਕਰਾਈ। ਅਸੀਂ we are not biased with anybody. ਤੇ ਬੀ
ਜਾਲੇ ਬਹੁਤ ਵੱਡੀ ਗੱਲ ਆ ਜਿਹੜਾ ਬਾਰ-ਬਾਰ ਕਿਹਾ ਜਾਂਦਾ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਦੇ, ਇਹ ਸਰਕਾਰਾਂ ਨੂੰ ਵੀ ਇਸ ਚੀਜ਼ ਤੇ ਸੁਹਿਰਦ ਹੋਣਾ ਚਾਹੀਦਾ। ਜਦੋਂ ਸਿੱਖ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਕਰਦੇ ਆ, ਸਰਕਾਰ ਵੀ ਕਰਦੀ ਆ, ਬਾਏ ਲਾਅ ਕਰਦੀ ਆ। ਹੁਣ ਮੇਰਾ ਸਵਾਲ ਤੁਹਾਡੇ ਜਿੰਨੇ ਮੀਡੀਆ ਵਾਲਿਆਂ ਦੀਆਂ ਇਹ ਵਾਈਟ ਚੱਲਦੀਆਂ ਪਈਆਂ, ਜਿਹੜੇ ਲੋਕ ਸੁਣ ਰਹੇ ਉਹਨਾਂ ਨੂੰ ਆ ਵੀ ਜੇ ਕੱਲ ਨੂੰ ਸਰਕਾਰ ਕਹੂਗੀ ਵੀ ਅਸੀਂ ਕਾਨੂੰਨ ਬਣਾਤਾ ਕਿ ਗੁਰਦੁਆਰੇ ਦੇ ਮੁੱਢ ਵੀ ਠੇਕਾ ਖੁੱਲ ਸਕਦਾ, ਫਿਰ ਅਸੀਂ ਕਾਨੂੰਨ ਦੀ ਮੰਨਾਂਗੇ ਕਿ ਗੁਰੂ ਦੀ ਮੰਨਾਂਗੇ?
ਸਰ, ਇੱਕ ਚੀਜ਼ ਹੋ ਇੱਕ ਸਵਾਲ ਹੋਰ ਹੈ, ਠੇਕੇ ਨੂੰ ਲੈ ਕੇ ਪਹਿਲਾ ਵਿਰੋਧ ਨਹੀਂ ਹੈ jalandhar 'ਚ, ਕਾਫੀ ਵਿਰੋਧ ਹੋ ਚੁੱਕੇ ਆ।
ਫਿਰ ਸਿੱਖ ਕਿੱਥੇ ਜਾਣ? ਬਹੁਤ ਸਾਰੇ ਲਾਅ ਇਦਾਂ ਦੇ ਆ, ਬੜੇ ਸਾਰੇ ਕਾਨੂੰਨ ਇਦਾਂ ਦੇ ਆ ਜੀ।
ਕਿੰਨੇ ਠੇਕਿਆਂ ਨੂੰ ਲੈ ਕੇ ਵਿਰੋਧ ਹੋਏ ਆ?
ਜਦੋਂ ਤੋਂ ਇਸ ਮੁਲਕ ਦੀ ਵੰਡ ਹੋਈ ਆ, ਉਦੋਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ ਦਿੱਲੀ ਨੇ।
ਕਾਨੂੰਨ ਵੀ ਮੰਨਦੇ।
ਬੜੇ ਸਾਰੇ ਬੜੇ ਸਾਰੇ ਕਾਨੂੰਨ ਆ ਜਿਹੜੇ ਪੂਰੀ ਦੁਨੀਆ 'ਚ ਲਾਗੂ ਹੁੰਦੇ ਆ, ਪੰਜਾਬ ਦੀਆਂ ਸਾਰੀਆਂ ਸਟੇਟਾਂ 'ਚ ਲਾਗੂ ਹੁੰਦੇ ਆ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ, ਪੰਜਾਬ ਦੇ ਨਾਲ ਧੱਕਾ ਹੁੰਦਾ।
ਅੱਗੇ ਆ ਜਾਓ ਨਾ ਇੱਥੇ, ਮੈਂ ਤਾਂ ਇੱਧਰ ਆ ਫਰੇਮ 'ਚ ਆ ਜਾਣਾ।
ਫੇਰ ਮੇਰੀ ਗੱਲ ਸੁਣੋ, ਜਦੋਂ ਕੋਈ ਸਾਡਾ ਧਾਰਮਿਕ ਤਿਉਹਾਰ ਹੁੰਦਾ ਹੈ, ਆਪਾਂ ਸਾਰੀਆਂ ਦੁਕਾਨਾਂ ਬੰਦ ਕਰਦੇ ਆ ਨਾ ਜੀ, ਕਰਦੇ ਆ ਨਾ? ਆਪਾਂ ਕਿਉਂ ਕਰਦੇ? ਜਜ਼ਬਾਤਾਂ ਨੂੰ ਹੱਕ 'ਚ ਰੱਖ ਕੇ। ਇਹ ਸਾਡੇ ਜਜ਼ਬਾਤ ਹਰਟ ਹੋ ਰਹੇ ਨੇ ਬੇਸਿਕਲੀ, ਇਹ ਸਾਡਾ ਸੈਂਟੀਮੈਂਟ ਹੈ। Punjab will not work with sharab, I am telling you. Punjab ਸ਼ਰਾਬ ਦੇ ਉੱਤੇ ਨਹੀਂ ਚੱਲੇਗਾ। ਮੈਂ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੂੰਗਾ, ਤੁਹਾਨੂੰ ਇਸ ਪਾਸੇ ਵੀ ਆਉਣਾ ਪੈਣਾ ਹੈ। ਜੇ ਅਗਲੀ ਇਲੈਕਸ਼ਨ ਜਿੱਤਣੀ ਤੇ ਸਤਾਈ ਵਾਲੀ, ਤੁਹਾਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਪੈਣਾ। ਤੁਸੀਂ ਘਰ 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 ਨੌਕਰੀ।